ਕਾਬਲਾਂਗੇ ਦੇ ਦਰਦ ਦੇ ਨਾ ਉਹ ਦੱਸੋ ਪਿੱਛੇ ਪਿੱਛੇ ਆ ਪਾਜੀ ਪਿੱਛੇ ਆ ਪਾਜੀ ਪਿੱਛੇ ਆ

ਇੱਕ ਮਿੰਟ ਮੈਡਮ ਜੀ ਪਾਣੀ ਨਾ ਦਿਓ ਜੀ ਪਾਣੀ ਪਾਣੀ ਕੋਈ ਪਾਣੀ ਕੋਈ ਨਾ ਹੋਏਗਾ ਆਲਾਵੇ ਮਾਨ ਲਾ ਕੋਈ ਲੱਗੇ ਨਾ ਜਿਆਦਾ ਆਹ ਲੱਗੇ ਨਾ ਜਿਆਦਾ ਇੱਕ ਮਿੰਟ ਆ ਜਾਓ ਬਾਬੇ ਪਾਸੇ ਮੇਲ ਵਿੱਚ ਜਾਓ you te ਇਤਰਾਣ ਦੇ ਹਗੇ ਹਾਲਾਤ ਪਹਿਲਾਂ ਸਸ਼ਕਲ ਜੀ ਇਤਿਆਦ ਦੇ ਤੌਰ ਤੇ ਸਾਰੇ ਡਿਪਾਰਟਮੈਂਟਸ ਦੀ ਜਿਹੜੀ ਵਿਜ਼ਿਟ ਸੀ ਉਹ ਬਿਆਸ ਤੇ ਗੇਜ ਬੀਟਰ ਜਿੱਥੇ ਅਸੀਂ ਚੈੱਕ ਕਰਦੇ ਹਾਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਸੋ 744 ਪਾਣੀ ਦਾ ਲੈਵਲ ਸੀਗਾ ਫੂਡ ਜਦੋਂ ਲਾਸਟ ਟਾਈਮ 2023 ਚ ਇੱਥੇ ਫਲੱਡ ਆਉਂਦੀ ਆ ਸਾਰ ਬਣੀ ਸੀ ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘਟ ਹੈ ਤੇ ਇਸ ਕਰਕੇ ਇਤਿਆਦ ਦੇ ਤੌਰ ਤੇ ਅਸੀਂ ਹੈਲਥ ਡਿਪਾਰਟਮੈਂਟ ਫੂਡ ਡਿਪਾਰਟਮੈਂਟ ਐਨੀਮਲ ਹਸਬੈਂਡਰੀ ਸਾਰੇ ਸੀਆਰਓਸ ਤੇ ਇਥੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ ਆਰਮੀ ਦੇ ਰਿਪਰੈਜ਼ੈਂਟੇਟਿਵ ਸਾਰੇ ਇਕੱਠੇ ਮਿਲ ਗਏ ਸੀ ਇਹ ਵਿਜ਼ਿਟ ਵੀ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਚ ਹਰੇਕ ਤਹਿਸੀਲਦਾਰ ਸਾਹਿਬ ਦੋ-ਦੋ ਦੇ ਆਪਣੀਆਂ ਟੀਮਾਂ ਬਣਾ ਕੇ ਦੋ-ਦੋ ਪਿੰਡਾਂ ਦੇ ਅੰਦਰ ਜਾਣਗੇ ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ ਸ਼ੇਰੋ ਨਿਗਾਹ ਸ਼ੇਰੋ ਬਗ ਜੋ ਕਿ ਕਪੂਰਥਲਾ ਸਾਈਡ ਤੇ ਸਬਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ ਸਾਡੇ ਤਿੰਨ ਪਿੰਡ ਕੋਟ ਮਹਿਤਾ ਵਜ਼ੀਰਪੁੱਲਰ ਤੇ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ ਲੇਕਿਨ ਉਹ ਅਜੇ ਫਸਲਾਂ ਤੱਕ ਹੈ ਉਥੇ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੈ ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉਥੋਂ ਦੇ ਨੰਬਰਦਾਰ ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ ਪੰਚਾਇਤ ਸੈਕਟਰੀਜ਼ ਦਾ ਸਾਰਿਆਂ ਦਾ ਤਾਲਮੇਲ ਹੈ ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਹੈ ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਫਲੈਪਸ ਹੋਣ ਦੀ ਖਬਰ ਆਈ ਸੀ ਨਾਬਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਅੱਜ ਦੀ ਇਹ ਮੀਟਿੰਗ ਅਤਿਆਦ ਦੇ ਤੌਰ ਤੇ ਸੀ ਕਿ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ ਜੋ ਕੀ ਮੈਨੂੰ ਐਸ்சி ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘਟ ਹੁਣ ਲੈਵਲ ਜਿਹੜਾ ਘਟੇਗਾ 1.5 ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਹੈ ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ ਨੇ ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਇਹਦੇ ਬਾਅਦ ਚੋਂ ਦौरा ਕਰਨ ਜਾ ਰਹੇ ਹਾਂ ਜੀ ਸਰ ਕਿੰਨੇ ਕੁ ਰਕਬਾ ਜਿਹੜਾ ਹੈਗਾ ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕਿ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਪੰਜ ਬਿਆਸਰੇ ਦੇ ਪਿੰਡ ਅ ਸ਼ਿਰੂ ਨਗਾ ਸ਼ਿਰੂ ਬਾਗਾ ਦੀ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ ਉਹ ਕਪੂਰਥਲਾ ਸਾਈਡ ਦੇ ਉੱਤੇ ਨੇ ਉਹ ਬਾਬਾ ਬਕਾਲਾ ਸਬਡਿਵੀਜ਼ਨ ਦੇ ਪਿੰਡ ਨੇ ਕੋਡ ਮੈਂ ਤਾਂ ਵਜ਼ੀਰਪੁਰਲੇ ਤੇ ਬੁੱਢਾ ਥੇਪਿੰਡ ਦੀ ਉਹਨਾਂ ਦੀ ਵੀ ਆਰਾਊਂਡ ਹੈਗੀ ਆ ਜੋ ਕਿ ਪਾਣੀ ਕਿਉਂਕਿ ਕੱਲ ਇੱਕ ਦੋ ਦਿਨ ਚ ਵਧਿਆ ਸੀ ਤਾਂ ਮੂਰ ਦਿਨ ਹਜ਼ਾਰੀਆਂ ਇਹ 1200 ਏਕੜ ਦੇ ਲੱਗੇ ਰਕਬਾ ਜਿਹੜਾ ਹੈ ਹੋ ਗਿਆ ਹੋਵੇਗਾ ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ ਅਪਰੋਕਸੀਮੇਟ ਹੈ ਜੀ ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ ਜਿਹੜੀ ਸਪੈਸ਼ਲ ਗਿਰਜ਼ੋਰੀ ਜੀ ਕਾਜ ਨੂੰ ਆਰਡਰ ਕਰੇਗੀ ਅਸੀਂ ਉਹ ਕਰਾਂਗੇ ਰਕਬੇ ਦੇ ਰਿਗਾਰਡਿੰਗ ਉਹਦੋਂ ਤੁਹਾਨੂੰ ਮੈਂ ਡਿਟੇਲਸ ਦੱਸ ਦਾਂਗੇ ਪਿੰਡ ਵਿਲੇ ਕਰਵਾ ਲਏ ਜਿੱਦਾਂ ਪਾਣੀ ਓਵਰਫਲੋ ਹੋਇਆ ਅੱਜ ਡੇਰਾ ਬ ਜੀ ਔਰ ਕੋਈ احتیاط دے طور تے ਉੱਤੇ کوئی ਤੁਸੀਂ ਦੇਖਿਆ ਵੀ ਟੀਮਾਂ ਉੱਤੇ ਲਗਾਇਆ ਹੋਵੇ ਜੀ ਜੋ ਕਿ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ ਉਹ دریا ਦਾ ਪਾਣੀ ਨਹੀਂ ਹੈ ਉਹ ਮੀਂਹ ਦਾ ਪਾਣੀ ਹੈ बिकॉज़ ਇਹ ਜਿਹੜੀ ਸੜਕ ਹੈ ਨੀਵੀ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ ਮੀਂਹ ਦਾ ਪਾਣੀ ਦੋਵੇਂ ਪਾਸਿਓਂ ਨਿਵਾਨ ਹੁਣ ਕਰਕੇ ਇਕੱਠਾ ਹੋਇਆ ਹੈ ਇਹ دریا ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਰੀਹਾਂ ਆ ਤੇ ਮੇਰੀ ਇਹੀ ਰਿਕਵੈਸਟ ਹੈ ਜੀ ਇਹਦੇ ਉੱਤੇ ਪੈਰਿੰਗ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ ਤਾਂ ਇਹ ਉਮੀਦ ਦਾ ਪਾਣੀ ਸੀਗਾ ਇਹ ਹੌਲੀ-ਹੌਲੀ ਇਹ ਸੀਪਨ ਜਿਹੜਾ ਹੈਗਾ ਬਾਕੀ ਇਹ ਬਾਹਰ ਆਊ ਹੋ ਜਾਏਗਾ ਦਰਿਆ ਦਾ ਪਾਣੀ ਅਜੇ 1.5 ਫੁੱਟ ਜਿਹੜਾ ਹੈ ਜੋ ਕਿ 2023 ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ 1.5 ਫੁੱਟ ਥੱਲੇ ਹੈ ਪਰਮਾਤਮਾ ਨੇ ਕਿਰਪਾ ਰੱਖੀ ਜੀ ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਐਸ ਜੀ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏਗੀ ਪ੍ਰਭਾਵਿਤ ਪਿੰਸਰ ਵੇਲੇ ਕਰਵਾ ਲਏਗੇ ਨਹੀਂ ਲੋਕਾਂ ਨੇ ਸੀਗਰੇਟ ਫਰੀ ਪਾਣੀ ਛੱਡਿਆ ਗਿਆ ਰਿਲੀਜ਼ ਕੀਤਾ ਗਿਆ ਜਿਹੋ ਜੀ ਖਬਰ ਆ ਰਹੀ ਹੈ ਕੋਈ ਉਹਦੀ ਸਪਸ਼ਟੀਕਰਨ ਜਾਂ ਪੁਸ਼ਟੀ ਤੁਹਾਡੇ ਕੋਲ ਤੁਹਾਡੇ ਕੋਲੋਂ ਹੈਗੀ ਤਾਂ ਮੈਂ ਅਸੀ ਜਗਦੀਸ਼ ਰਾਜ ਜੀ ਨਾਲ ਜੀ ਇਨ ਟੱਚ ਹਾਂ ਅਸੀਂ ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਦਿੰਦੇ ਆ ਸਾਡੇ ਜਿਹੜਾ ਬਾਬਾ ਬਗਲਾ ਸਬਡਿਵੀਜ਼ਨ ਦਾ ਫਲੱਡ ਗਰੁੱਪ ਹੈ ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੜੀ ਮੇਰੀ ਹੁਣ ਅੱਜ ਕੰਟੇਕ ਪਹਿਲਾਂ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਡੈਮ ਤੇ ਚੱਕੀ ਡੈਮ ਦੇ ਵਿੱਚ ਪਾਣੀ ਦਾ ਉਦੇ ਘਟਣ ਦੇ ਕਰਕੇ ਅੱਗੇ ਵੀ ਕ੍ਰੀਡ ਦੇ ਦਿਨ ਦੇ ਅੰਦਰ ਸਾਨੂੰ ਵੀ ਰੀਲੀਫ ਮਿਲੇਗਾ ਪਾਣੀ ਘਟੇਗਾ ਬਟ ਜੇਕਰ ਕੋਈ ਅਸਾਰ ਆ ਰਿਹਾ ਉਹਦੇ ਜਾਬਦੇ ਨੇ ਜਿਉਂਕਿ ਕਲਾਊਡ ਬਰਸ ਕੋਈ ਹੋਰ ਉੱਥੇ ਰੇਨ ਜਿੱਦਾਂ ਹੋ ਜਾਂਦੀਆਂ ਨੇ ਹੈਵਲੀ ਰੇਨਸ ਤਦ ਫਿਰ ਪਾਣੀ ਵਧ ਸਕਦਾ ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ ਮਗਰੋਂ ਹੀ ਘਟ ਆ ਰਿਹਾ ਤੇ ਜੇ ਕੋਈ ਤੁਹਾਡਾ ਕੁਐਸਚਨ ਸੀਗਾ ਜੀ ਕੋਈ ਪਿੰਡ ਵੈਕੂਏਟ ਕਰਨ ਦੀ ਕਿਉਂਕਿ ਪਿੰਡ ਸਾਨੂੰ ਬਾਬਾ ਬਗਾਲਾ ਸਬਡਿਵੀਜ਼ਨ ਚ ਪਿੰਡ ਵੈਕੂਏਟ ਕਰਨ ਦੀ ਲੋਡ ਨਹੀਂ ਪੈ ਰਹੀ ਉਹਦਾ ਕਾਰਨ ਹੀ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਦੇ ਉੱਤੇ ਨੇ ਕ੍ਰੌਪਸ ਦੇ ਅੰਦਰ ਪਾਣੀ ਹੈਗਾ ਦੋ ਪਿੰਡ ਸਾਡੇ ਸੀਗੇ ਜੀ ਸ਼ੇਰੋ ਬਾਗਾ ਤੇ ਸ਼ੇਰੋ ਨਿਗਾ ਜਿਹਦੇ ਵਿੱਚ ਦੋ ਫੈਮਿਲੀ ਸੀ ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ ਇੱਕ ਉੱਥੇ ਗੁਰਦੁਆਰਾ ਸਾਹਿਬ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉਹ ਵੀ ਅਸੀਂ ਪਹਿਲਾਂ ਹੀ ਆਦਰ ਸਨਮਾਨ ਦੇ ਨਾਲ ਬਾਕੀ ਲਾਗੇ ਲੈ ਕੇ ਸੀਗੇ